ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆਪਾਂ ਕਾਟਨ ਦੇ ਸੂਟਸ ਦੀ ਜਿਹੜੀ ਕਾਟਨ ਦੁਪੱਟੇ ਨਾਲ ਸੂਟਸ ਦੀ ਕਲੈਕਸ਼ਨ ਲੈ ਕੇ ਆਏ ਵਾਲੇ ਜਿਹੜੇ ਸੂਟ ਹੋਣਗੇ, ਪਿਓਰ ਕਾਟਨ ਦੀ ਜਿਹੜੀ ਸ਼ਰਟ ਹੋਏਗੀ, ਨਾਲ ਮਸਲੀਨ ਕਾਟਨ ਦਾ ਦੁਪੱਟਾ ਹੋਏਗਾ, ਫੁੱਲੀ ਐਮਬਰਾਇਡਰ ਦੁਪੱਟਾ ਹੋਏਗਾ, ਨਾਲ ਨੈਕ ਦੇ ਉੱਪਰ ਵੀ ਵਰਕ ਰਹੇਗਾ, ਬਾਟਮ ਪਲੇਨ ਰਹੇਗੀ। ਪ੍ਰਾਈਸ ਰਹੇਗਾ ਸਿਰਫ 999 ਰੁਪਏ। ਇਹ ਵਾਲੇ ਜਿਹੜੇ ਸੂਟ ਹੋਣਗੇ, ਪਿਓਰ ਕਾਟਨ ਦੇ ਉੱਪਰ ਰਹਿਣ ਵਾਲੇ ਹੈਗੇ। ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ ਔਰ ਡਿਜੀਟਲ ਪ੍ਰਿੰਟ ਦਾ ਦੁਪੱਟਾ ਹੋਏਗਾ। ਘੇਰੇ ਦੇ ਉੱਪਰ ਹੋਏਗਾ ਜਿਹੜਾ ਥ੍ਰੈਡ ਵਰਕ ਕੀਤਾ ਗਿਆ ਹੈਗਾ, ਸਮ ਦੇ ਨੈਕ ਦੇ ਉੱਪਰ ਹੈਗਾ ਜਿਹੜਾ ਉਹ ਥ੍ਰੈਡ ਵਰਕ ਕੀਤਾ ਗਿਆ। ਪ੍ਰਾਈਸ ਰਹੇਗਾ ਸਿਰਫ 550 ਰੁਪਏ। ਤਿੰਨਾਂ ਦੀ ਜਿਹੜੀ ਕੱਟ ਹੋਏਗੀ ਉਹ 2.5 2.5 ਮੀਟਰ ਰਹਿਣ ਵਾਲੀ ਹੈ। ਦੁਪੱਟਾ, ਸ਼ਰਟ ਔਰ ਬਾਟਮ ਦੀ ਜਿਹੜੀ ਕੱਟ ਹੋਏਗੀ ਉਹ 2.5 2.5 ਮੀਟਰ ਦੀ ਹੋਏਗੀ। ਪ੍ਰਾਈਸ ਰਹੇਗਾ ਸਿਰਫ 550 ਰੁਪਏ, ਸ਼ਿਪਿੰਗ ਫ੍ਰੀ ਹੋਏਗੀ। ਸਮ ਦੇ ਜਿਹੜੇ ਨੈਕ ਦੇ ਉੱਪਰ ਵਰਕ ਕੀਤਾ ਗਿਆ, ਕਿਸੇ ਦੇ ਘੇਰੇ ਦੇ ਉੱਪਰ ਵਰਕ ਕੀਤਾ ਗਿਆ ਹੈਗਾ ਆ ਤੇ ਡਿਜ਼ਾਈਨਿੰਗ ਸਭ ਦੀ ਵੱਖਰੀ ਵੱਖਰੀ ਹੋਏਗੀ। ਇਹ ਵਾਲੇ ਜਿਹੜੇ ਸੂਟ ਹੋਣਗੇ ਵੀ ਪਿਓਰ ਕਾਟਨ ਦੇ ਉੱਪਰ ਰਹਿਣ ਵਾਲੇ ਆ, ਕਾਟਨ ਦੇ ਦੁਪੱਟੇ ਦੇ ਨਾਲ ਹੋਗੇ, ਕੰਟਰਾਸਟ ਕਾਟਨ ਦੇ ਦੁਪੱਟੇ ਰਹਿਣ ਵਾਲੇ ਆ। ਪ੍ਰਾਈਜ਼ ਇਹਨਾਂ ਦਾ ਵੀ ਸੇਮ ਰਹਿਣ ਵਾਲਾ ਹੈ ਤੇ ਡਿਜ਼ਾਈਨਿੰਗ ਸਭ ਦੀ ਵੱਖਰੀ ਵੱਖਰੀ ਹੋਏਗੀ। ਤੇ ਇਹ ਵਾਲੇ ਜਿਹੜੇ ਸੂਟ ਹੋਣਗੇ ਡੇਲੀ ਵੀਅਰ ਦੇ ਲਈ ਬਹੁਤ ਹੀ ਜ਼ਿਆਦਾ ਕੰਫਰਟ ਰਹਿੰਦੇ ਆ। ਇਹ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਤੁਹਾਨੂੰ ਸੂਟ ਹੈਗੇ ਜਿਹੜੇ ਮਿਲ ਰਹੇ ਨੇ ਤੇ ਬਹੁਤ ਹੀ ਖੁੱਲ੍ਹੇ ਡੁੱਲੇ ਦੁਪੱਟੇ ਨੇ ਤੇ ਇਹਨਾਂ ਜਿਹੜਾ ਸਟੱਫ ਆ ਉਹ ਬਹੁਤ ਹੀ ਜ਼ਿਆਦਾ ਕੰਫਰਟ ਹੈਗਾ ਆ, ਬਹੁਤ ਹੀ ਜ਼ਿਆਦਾ ਸੌਫਟ ਆ। ਜੇਕਰ ਤੁਸੀਂ ਇਹ ਵਾਲੇ ਸੂਟ ਸਾਡੇ ਤੋਂ ਬਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਪਲੀਜ਼ ਕਾਲਸ ਨੂੰ ਅਵੋਇਡ ਕਰਿਆ ਕਰੋ ਕਿਉਂਕਿ ਆਪਾਂ ਜਿਹੜੀਆਂ ਇੰਨੀਆਂ ਕਾਲਸ ਆ ਉਹ ਨਹੀਂ ਪਿਕ ਕਰ ਸਕਦੇ ਹੈਗੇ। ਸੋ ਤੁਸੀਂ ਮੈਸੇਜ ਕਰਿਆ ਕਰੋ ਪਲੀਜ਼, ਅਸੀਂ ਹਰੇਕ ਮੈਸੇਜ ਦਾ ਰਿਪਲਾਈ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਹਾਂ। ਇਹ ਵਾਲੇ ਜਿਹੜੇ ਸੂਟ ਹੋਣਗੇ ਇਹ ਚੰਦੇਰੀ ਕ੍ਰਸ਼ ਸਿਲਕ ਦੇ ਉੱਪਰ ਰਹਿਣ ਵਾਲਾ ਸੂਟ ਹੋਏਗਾ ਤੇ ਨਾਲ ਜਿਹੜੀ ਬਾਟਮ ਹੋਏਗੀ ਉਹ ਪਲੇਨ ਹੋਏਗੀ। ਸ਼ਰਟ ਦੇ ਉੱਪਰ ਹੈਗਾ ਜਿਹੜਾ ਉਹ ਬੂਟੀ ਦਾ ਵਰਕ ਕੀਤਾ ਗਿਆ, ਤਿੱਲੇ ਦੇ ਨਾਲ ਬੂਟੀ ਦਾ ਵਰਕ ਕੀਤਾ ਗਿਆ, ਨੈਕ ਦੇ ਉੱਪਰ ਪੋਟਲੀ ਬਟਨ ਰੱਖੇ ਗਏ, ਸਮ ਦੇ ਨਾਲ ਕੰਟਰਾਸਟ ਦੁਪੱਟਾ ਜਿਹੜਾ ਯੂਜ਼ ਕੀਤਾ ਗਿਆ ਔਰ ਸਮ ਦੇ ਨਾਲ ਆਪਾਂ ਨੇ ਸੇਮ ਕਲਰ ਦਾ ਦੁਪੱਟਾ ਯੂਜ਼ ਕੀਤਾ ਆ। ਪ੍ਰਾਈਸ ਰਹੇਗਾ ਸਿਰਫ 1300 ਰੁਪਏ, ਸ਼ਿਪਿੰਗ ਫ੍ਰੀ ਹੋਏਗੀ। ਇਹ ਪਾਰਟੀ ਲਈ ਵੀ ਇਹ ਵਾਲੇ ਸੂਟ ਆ ਜਿਹੜੇ ਸਮਰ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣੇ ਰਹਿੰਦੇ ਆ, ਸਿੰਪਲ ਸੋਬਰ ਜਿਹੇ ਸੂਟ ਹੁੰਦੇ ਆ ਤੇ ਪ੍ਰਾਈਸ ਵੀ ਇਹਨਾਂ ਦਾ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਹੈਗਾ। ਇਹਨਾਂ ਦੇ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਮਿਲ ਜਾਏਗੀ, ਤੁਸੀਂ ਇਹਨਾਂ ਵਿੱਚੋਂ ਆਪਣੇ ਲਈ ਕੋਈ ਵੀ ਸੂਟ ਆ ਜਿਹੜਾ ਉਹ ਬੁੱਕ ਕਰਵਾ ਸਕਦੇ ਹੋ ਕਿਉਂਕਿ ਇਹਨਾਂ ਦਾ ਪ੍ਰਾਈਸ ਹੈਗਾ ਜਿਹੜਾ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਹੈਗਾ ਆ। ਜੇਕਰ ਕੋਈ ਵੀ ਸੂਟ ਤੁਸੀਂ ਸਾਡੇ ਤੋਂ ਬਾਏ ਕਰਨਾ ਚਾਹੁੰਦੇ ਹੋ, ਸਾਡੇ WhatsApp ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ।